Rajpura ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਅੱਜ ਰਾਜਪੁਰਾ ਚੰਡੀਗੜ੍ਹ ਬੱਸ ਸਟੈਂਡ ਦੇ ਨੇੜੇ ਨਵੀਂ ਰੇਹੜੀ ਮਾਰਕੀਟ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਤੇ 133 ਬੂਥ ਰੇਹੜੀ ਮਾਲਕਾਂ ਨੂੰ ਅਲਾਟ ਕੀਤੇ ਗਏ। ਵਿਧਾਇਕਾ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਕੁੱਲ 131 ਬੂਥ ਅਲਾਟ ਕੀਤੇ ਗਏ, ਜਿੱਥੇ ਕਿ ਸ਼ਹਿਰ ਦੀਆਂ ਸਾਰੀਆਂ ਰੇਹੜੀਆਂ ਲੱਗਿਆ ਕਰਨਗੀਆਂ ਅਤੇ ਇਸ ਪਹਿਲ ਕਦਮੀ ਦਾ ਮੁੱਖ ਮੰਤਵ ਸ਼ਹਿਰ ਦੇ ਵਿੱਚ ਲੱਗਣ ਵਾਲੇ ਲੰਬੇ ਟ੍ਰੈਫਿਕ ਜਾਮ ਤੋਂ ਰਾਹਤ ਦਿਵਾਉਣਾ ਹੈ। ਉਹਨਾਂ ਕਿਹਾ ਕਿ ਇਸ ਮਾਰਕੀਟ ਦੇ ਬਣਨ ਦੇ ਨਾਲ ਨਾ ਸਿਰਫ ਜਾਮ ਦੀ ਸਮੱਸਿਆ ਹੱਲ ਹੋਵੇਗੀ, ਸਗੋਂ ਕੂੜਾ ਕਰਕਟ ਦੀ ਸਮੱਸਿਆ ਤੇ ਵੀ ਕਾਬੂ ਪਾਇਆ ਜਾ ਸਕੇਗਾ ਅਤੇ ਐਮਰਜੈਂਸੀ ਵਾਹਨਾਂ ਦੀ ਆਵਾਜਾਈ ਵੀ ਸੁਚਾਰੂ ਹੋਵੇਗੀ, ਜੋ ਜਾਮ ਕਾਰਨ ਰੁਕ ਜਾਂਦੇ ਸਨ। ਮੈਡਮ ਨੀਨਾ ਮਿੱਤਲ ਨੇ ਸਪਸ਼ਟ ਕੀਤਾ ਕਿ ਜਿਨ੍ਹਾਂ ਰੇਹੜੀ ਮਾਲਕਾਂ ਨੂੰ ਬੂਥ ਅਲਾਟ ਕੀਤੇ ਗਏ, ਜੇਕਰ ਉਹ ਭਵਿੱਖ ਦੇ ਵਿੱਚ ਦੁਬਾਰਾ ਸ਼ਹਿਰ ਦੇ ਅੰਦਰ ਰੇਹੜੀਆਂ ਲਗਾਉਂਦੇ ਨੇ ਤਾਂ ਉਹਨਾਂ ਦੇ ਖਿਲਾਫ ਨਗਰ ਕੌਂਸਲ ਅਤੇ ਰਾਜਪੁਰਾ ਪ੍ਰਸ਼ਾਸਨ ਦੇ ਵੱਲੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਚਾਹੋਗੇ ਅੱਜ ਜਿਹੜੇ
ਅੱਜ ਉਹ ਦਿਨ ਆਇਆ ਹੈ ਜੋ ਕਿ ਸਾਡੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ ਔਰ ਆਮ ਲੋਕਾਂ ਦੇ ਇੱਥੇ ਕੰਮ ਕੀਤੇ ਜਾਣਗੇ। ਅੱਜ ਵੈਂਡਰ ਮਾਰਕੀਟ ਅਲਾਟ ਕੀਤੀ ਜਾ ਰਹੀ ਹੈ, ਕਿਉਂਕਿ ਜੇ ਮਾਰਕੀਟ ਵਿੱਚ ਰੇਹੜੀਆਂ ਲੱਗਦੀਆਂ ਸੀ, ਕਦੇ ਮਿਊਨਿਸਪੈਲਿਟੀ ਵਾਲੇ ਪਹੁੰਚ ਜਾਂਦੇ ਸੀ, ਕਦੇ ਪੁਲਿਸ ਪਹੁੰਚ ਜਾਂਦੀ ਸੀ, ਮੀਂਹ ਹਨੇਰੀ 'ਚ ਲੋਕ ਪਰੇਸ਼ਾਨ ਹੁੰਦੇ ਸੀ, ਉਹਨਾਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ ਸੀ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਇੱਕ ਵੈਂਡਰ ਮਾਰਕੀਟ ਬਣਾ ਕੇ ਦੇਵਾਂਗੇ। ਅੱਜ ਉਹੀ ਮਾਰਕੀਟ ਦੀ ਅਲਾਟਮੈਂਟ ਹੋ ਰਹੀ ਹੈ। ਪ੍ਰੋਪਰ ਢੰਗ ਨਾਲ ਇੱਕ ਮਟਕੀ ਵਿੱਚ ਪਰਚੀਆਂ ਪਾਈਆਂ, ਜਿਹਦੀ ਪਰਚੀ ਨਿਕਲ ਰਹੀ ਹੈ, ਹਰ ਬੰਦਾ, ਕੋਈ ਇੱਕ ਬੰਦਾ ਨਹੀਂ ਪਰਚੀ ਕੱਢ ਰਿਹਾ, ਸਾਰੇ ਇੱਕ ਇੱਕ ਪਰਚੀ ਕੱਢ ਰਹੇ ਨੇ। ਜਿਹਦੀ ਪਰਚੀ ਨਿਕਲ ਰਹੀ ਹੈ, ਉਹਨੂੰ ਦੁਕਾਨ ਆਪਣੀ ਰੇਹੜੀ ਦੀ ਜਗ੍ਹਾ ਅਲਾਟ ਕੀਤੀ ਜਾਊਗੀ। ਔਰ ਮੈਂ ਅੱਜ ਇੱਕ ਬੇਨਤੀ ਹੋਰ ਕਰਦੀ ਹਾਂ ਕਿ ਅੱਜ ਤੋਂ ਬਾਅਦ ਬਾਜ਼ਾਰ ਵਿੱਚ ਕੋਈ ਵੀ ਰੇਹੜੀ ਨਹੀਂ ਦਿਖੇਗੀ। ਕੱਲ੍ਹ ਤੋਂ, ਕੱਲ੍ਹ ਇਹਨਾਂ ਨੇ ਇੱਥੇ ਸੈਟਿੰਗ ਕਰਨੀ ਹੈ, ਕੱਲ੍ਹ ਤੋਂ ਬਾਅਦ ਬਾਜ਼ਾਰ ਵਿੱਚ ਕੋਈ ਰੇਹੜੀ ਨਹੀਂ ਦਿਖੇਗੀ। ਪੁਲਿਸ ਦੀ ਖਾਸ ਤੌਰ ਡਿਊਟੀ ਹੋਊਗੀ, ਮਿਊਨਿਸਪੈਲਿਟੀ ਦੀ ਡਿਊਟੀ ਹੋਊਗੀ ਕਿ ਰੇਹੜੀਆਂ ਨੂੰ ਇੱਥੇ ਪਹੁੰਚਾਇਆ ਜਾਵੇ, ਬਾਜ਼ਾਰ 'ਚ ਕੋਈ ਰੇਹੜੀ ਨਾ ਲੱਗੇ। ਔਰ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਜਿਹੜੇ ਦੁਕਾਨਾਂ ਦੇ ਬਾਹਰ ਰੇਹੜੀਆਂ ਲਵਾ ਲੈਂਦੇ ਨੇ, ਉਹ ਵੀ ਬਿਲਕੁਲ ਬੰਦ ਕਰ ਦਿਓ। ਰੇਹੜੀਆਂ ਇੱਥੇ ਹੀ ਲੱਗਣਗੀਆਂ, ਇਸ ਮਾਰਕੀਟ 'ਚ ਲੱਗਣਗੀਆਂ, ਤਾਂ ਕਿ ਮਾਰਕੀਟਾਂ ਖੁੱਲ੍ਹੀਆਂ ਹੋ ਜਾਣ। ਤੇ ਅੱਜ ਅਸੀਂ ਪ੍ਰੋਪਰ ਬਿਲਕੁਲ ਸਭ ਦੇ ਸਾਹਮਣੇ ਡਰਾਅ ਕੱਢ ਰਹੇ ਹਾਂ ਔਰ ਜਿਹੜਾ ਜਿਹੜਾ ਨੰਬਰ ਉਹਨਾਂ ਨੂੰ ਅਲਾਟ ਹੋ ਰਿਹਾ ਹੈ, ਮਿਊਨਿਸਪੈਲਿਟੀ ਵੱਲੋਂ ਉਹਨਾਂ ਨੂੰ ਇੱਕ ਸਰਟੀਫਿਕੇਟ ਮਿਲ ਰਿਹਾ ਹੈ ਔਰ ਕੱਲ੍ਹ ਨੂੰ ਆ ਕੇ ਆਪਦੀਆਂ ਰੇਹੜੀਆਂ ਲਾ ਲੈਣਗੇ।
ਮੈਡਮ, ਕਿਸ ਤਰ੍ਹਾਂ ਮੈਡਮ, ਉਹ ਜਿਹੜੇ ਮਾਰਕੀਟ ਦੇ ਵਿੱਚ ਖੜੇ ਆ, ਜੇ ਉਹ ਕੱਲ੍ਹ ਨੂੰ ਦੁਬਾਰਾ ਤੋਂ ਅਲਾਟ ਕਰਾ ਕੇ, ਕਿਉਂਕਿ ਪਹਿਲਾਂ ਦੇਖਿਆ ਗਿਆ ਉਹਦੇ ਜਿਹੜੀ ਬੂਥ ਮਾਰਕੀਟ ਕੱਟੀ ਗਈ ਸੀ, ਉਹ ਉਹਨਾਂ ਨੇ ਆਪਣੇ ਬੂਥ ਵੇਚ ਕੇ ਆਪਣੀ ਫਿਰ ਉਹ ਮਾਰਕੀਟ ਦੇ ਵਿੱਚ ਪਹੁੰਚ ਗਏ। ਜੇ ਇਹੋ ਜਿਹੀ ਕੋਈ ਗੱਲ ਕਰਦਾ ਹੈ ਤਾਂ ਉਹਦੇ ਵਾਸਤੇ ਕੀ ਤੁਸੀਂ ਰੱਖਿਆ ਹੋਇਆ ਜੀ?
ਦੇਖੋ, ਪਹਿਲਾਂ ਜੋ ਹੋਇਆ ਮੈਨੂੰ ਨਹੀਂ ਪਤਾ, ਪਰ ਮੈਂ ਹੁਣ ਇਹ ਗੱਲ ਜ਼ਰੂਰ ਕਹੂੰਗੀ ਕਿ ਜੇ ਕੋਈ ਆਪਦੀ ਰੇਹੜੀ ਵਾਲੀ ਜਗ੍ਹਾ ਵੇਚ ਕੇ ਜਾਊਗਾ, ਉਹਦੀ ਰੇਹੜੀ ਕੈਂਸਲ ਹੋ ਜੂਗੀ। ਜਿਹੜਾ ਕੋਈ ਖਰੀਦੂਗਾ, ਉਹਨਾਂ ਲਈ ਵੀ ਮੈਂ ਸਪੈਸ਼ਲ ਬੇਨਤੀ ਕਰਦੀ ਹਾਂ ਕਿ ਇੱਥੋਂ ਕਿਸੇ ਤੋਂ ਨਾ ਖਰੀਦਿਓ, ਫਿਰ ਕੈਂਸਲ ਹੋ ਜੂਗੀ ਉਹ ਰੇਹੜੀ, ਉਹਨੂੰ ਦੁਬਾਰਾ ਕਿਸੇ ਨੂੰ ਅਲਾਟ ਕਰਾਂਗੇ, ਫਿਰ ਤੁਸੀਂ ਸਾਡੇ ਕੋਲੇ ਆਓਗੇ ਜੀ ਅਸੀਂ ਤਾਂ ਪੈਸੇ ਲਾਤੇ। ਇਹ ਨਾ ਕਰਿਓ। ਇਹ ਉਹਨਾਂ ਰੇਹੜੀਆਂ ਵਾਲਿਆਂ ਲਈ ਹੈ, ਜਿਹਨੂੰ ਅਲਾਟ ਹੋਊਗੀ ਉਹੀ ਰੇਹੜੀ ਵਾਲਾ ਇੱਥੇ ਰੇਹੜੀ ਲਾਊਗਾ।
ਕਰ ਰਹੇ ਹਾਂ। ਜਿਹੜੀ ਪਹਿਲਾਂ ਇਹ ਜਿਹੜੀ ਮਿਊਨਿਸਪੈਲਿਟੀ ਨੇ ਸਰਵੇ ਕਰਕੇ ਜਿੰਨੀਆਂ 130 ਦੇ ਕਰੀਬ ਰੇਹੜੀਆਂ ਵਾਲਿਆਂ ਨੂੰ ਅੱਜ ਅਲਾਟਮੈਂਟ ਹੋ ਰਹੀ ਹੈ, ਉਹ ਜਿਹੜੇ ਐਕਚੁਅਲ ਰੇਹੜੀ ਵਾਲੇ ਹੈ, ਜਿਹੜੇ ਰੇਹੜੀ ਤੋਂ ਗੁਜ਼ਾਰਾ ਕਰਦੇ ਹੈ, ਅਸੀਂ ਉਹਨਾਂ ਲਈ ਇਹ ਮਾਰਕੀਟ ਬਣਾਈ ਹੈ, ਨਾ ਕਿ ਮੈਂ ਪੰਜ ਰੇਹੜੀਆਂ ਲਵਾਤੀਆਂ, ਤੁਸੀਂ 10 ਰੇਹੜੀਆਂ ਲਵਾਤੀਆਂ, ਉਹਨਾਂ ਲਈ ਨਹੀਂ ਹੈ। ਐਕਚੁਅਲ ਜਿਹੜੇ ਰੇਹੜੀਆਂ ਤੋਂ ਗੁਜ਼ਾਰਾ ਕਰਦੇ ਆ, ਉਹਨਾਂ ਲੋਕਾਂ ਲਈ।
ਮੈਡਮ, ਇਹ ਸਿਸਟਮ ਕਿਵੇਂ ਹੋਏਗਾ? ਕਿਵੇਂ ਤੁਸੀਂ ਉਰੇ ਅਲਾਟਮੈਂਟ ਕਰ ਰਹੇ ਹੋ, ਪਰਚੀਆਂ ਦੇ ਰਹੇ ਹੋ, ਕਿਸ ਤਰ੍ਹਾਂ ਉਹ ਰੇਹੜੀਆਂ ਖੜੀ ਕਰਨਗੇ, ਕਿਸ ਤਰ੍ਹਾਂ ਦਾ ਸਿਸਟਮ ਬਣਾ ਕੇ ਦੇ ਰਹੇ
ਇਹਨਾਂ ਦੇ ਸਭ ਦੇ ਪਾਰਟੀਸ਼ਨ ਕਰਕੇ ਰੇਹੜੀ ਦੀ ਜਗ੍ਹਾ ਉੱਥੇ ਗਾਹਕ ਨੂੰ ਖੜਨ ਦੀ ਤੇ ਰੇਹੜੀ ਦੇ ਮਾਲਕ ਨੂੰ ਉੱਥੇ ਖੜਨ ਜੋਗੀ ਓਨੀ ਜਗ੍ਹਾ ਦੇ ਪਾਰਟੀਸ਼ਨ ਬਣਾਏ ਹੋਏ ਆ। ਉੱਥੇ ਉੱਥੇ ਆ ਕੇ ਉਹ ਆਪਦੀ ਆਪਦੀ ਰੇਹੜੀਆਂ ਲਾ ਲੈਣ।
ਹੋ? ਮਤਲਬ ਇਹ ਲੈ ਜਾਇਆ ਕਰਨਗੇ ਜੀ?
ਬਿਲਕੁਲ।
ਕਈਆਂ ਨੇ ਜਿਵੇਂ ਚਾਰ ਚਾਰ ਪੰਜ ਪੰਜ ਰੇਹੜੀਆਂ ਹੈਗੀਆਂ ਬਣਾਈ ਹੋਈਆਂ, ਉਹਨਾਂ ਇੱਕ ਮਿਲੂਗਾ, ਚਾਰ ਪੰਜ ਪੰਜ?
ਦੇਖੋ, ਜਿਹੜੇ ਸਰਵੇ ਚ ਆਏ ਹੈ, ਜਿਹੜੀ ਮਾਰਕੀਟ ਮਿਊਨਿਸਪੈਲਿਟੀ ਨੇ ਤੇ ਸਾਡੀ ਟੀਮ ਨੇ ਵੀ ਸਰਵੇ ਕੀਤਾ ਹੈ ਵੀ ਜਿਹੜਾ ਬੰਦਾ ਐਕਚੁਅਲ ਰੇਹੜੀ ਤੋਂ ਗੁਜ਼ਾਰਾ ਕਰ ਰਿਹਾ ਔਰ ਪੁਰਾਣਾ ਰੇਹੜੀ ਲਾ ਰਿਹਾ, ਉਹਨਾਂ ਨੂੰ ਸਾਰਿਆਂ ਨੂੰ ਰੇਹੜੀ ਦੀ ਜਗ੍ਹਾ ਮਿਲੇ।
ਟੋਟਲ ਕਿੰਨੀਆਂ ਰੇਹੜੀਆਂ ਜੀ?
130 ਰੇਹੜੀਆਂ ਦੀ ਅੱਜ ਜਗ੍ਹਾ ਅਲਾਟ ਕਰ ਰਹੇ ਹਾਂ।
209 ਦੇ ਵਿੱਚ 234 ਬੂਥ ਅਲਾਟ ਹੋਏ ਸੀ, ਲਗਭਗ ਸਾਰੇ ਵਿਕ ਗਏ ਹੈ। ਇਹਦਾ ਵੀ ਉਹੀ ਕੰਮ ਹੋਏਗਾ ਜਾਂ?
ਬਿਲਕੁਲ ਨਹੀਂ ਜੀ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਮੀਡੀਆ ਵਾਲੇ ਭਰਾਵਾਂ ਨੂੰ ਕਿ ਜੇ ਕੋਈ ਆਪਦੀ ਰੇਹੜੀ ਦੀ ਜਗ੍ਹਾ ਵੇਚੂਗਾ ਤਾਂ ਉਹ ਜ਼ਿੰਮੇਵਾਰ ਹੈ, ਜਿਹੜਾ ਖਰੀਦੂਗਾ ਉਹ ਜ਼ਿੰਮੇਵਾਰ ਹੈ, ਉਹਦੀ ਰੇਹੜੀ ਦੀ ਜਗ੍ਹਾ ਕੈਂਸਲ ਹੋ ਕੇ ਦੂਜੇ ਨੂੰ ਦਿੱਤੀ ਜਾਊਗੀ।
ਮੈਡਮ, ਜਿਹੜੀ ਬੂਥ ਮਾਰਕੀਟ ਪਹਿਲਾਂ ਵਿਕ ਚੁੱਕੀ ਹੈ, ਉਹਦੇ ਬਾਰੇ ਤੁਸੀਂ ਕੋਈ ਕਾਰਵਾਈ ਕਰ ਰਹੇ ਹੋ?
ਉਹ ਚੈੱਕ ਹੋ ਰਹੀ ਹੈ। ਕਈ ਜਿਨ੍ਹਾਂ ਨੂੰ ਮਾਲਕਾਨਾ ਹੱਕ, ਜਿਹੜੇ ਪ੍ਰੋਪਰ ਅਸਲੀ ਮਾਲਕ ਹੈ, ਉਹ ਮੈਨੂੰ ਲੱਗਦਾ 14 ਕੁ ਨਿਕਲੇ ਨੇ। ਹੁਣ ਮਿਊਨਿਸਪੈਲਿਟੀ 'ਚ ਮਤਾ ਪਾਸ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ 14 ਨੂੰ ਮਾਲਕਾਨਾ ਹੱਕ ਦਿੱਤਾ ਜਾਊ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।